ਲੈ ਵੀ ਸਤਿ ਸ੍ਰੀ ਅਕਾਲ ਦੋਸਤੋ, Moose wala channel ਤੇ ਤੁਹਾਡਾ ਸਵਾਗਤ ਆ। ਤੇ ਜਿਵੇਂ ਤੁਸੀਂ ਕਮੈਂਟ ਕਰੀ ਜਾਂਦੇ ਸੀ, ਹਰਿਆਣੇ ਦੀਆਂ ਝੋਟੀਆਂ ਮੰਗੀ ਜਾਂਦੇ ਸੀ, ਅੱਜ ਆਪਾਂ ਜਮਾ ਪਿਓਰ ਹਰਿਆਣੇ ਦੇ ਵਿੱਚ ਪਹੁੰਚ ਗਏ, ਪਿੰਡ ਗੰਗਾ ਨੇੜੇ ਡੱਬਵਾਲੀ। ਤੇ ਬਾਈ ਕੋਲੇ ਕਈ ਪਸ਼ੂ ਆ ਟੌਪ ਦੇ, ਨਗੀਨੀ ਦਿਖਾਉਣੇ ਅੱਜ ਤੁਹਾਨੂੰ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਲੈਣੇ ਆ ਸਾਰੀ ਮੱਝਾਂ ਦੀ ਡਿਟੇਲ ਚ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਨੇ?
ਵਧੀਆ ਵਧੀਆ ਬਾਈ।
ਹੋਰ ਕੰਮ ਕਾਰ ਠੀਕ ਆ? ਇੱਕ ਤਾਂ ਵੀਰੇ ਆਪਣਾ ਲੋਕੇਸ਼ਨ ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਹਾਂ, ਵਧੀਆ ਜੀ। ਲੋਕੇਸ਼ਨ ਆਪਣਾ ਜੀ ਗਾਂਵ ਗੰਗਾ ਹੈ, ਜ਼ਿਲ੍ਹਾ ਸਿਰਸਾ, ਤਹਿਸੀਲ ਡੱਬਵਾਲੀ ਹੈ।
ਠੀਕ ਆ। ਡੱਬਵਾਲੀ ਕਿੰਨੀ ਰਹਿ ਜਾਂਦੀ ਇੱਥੋਂ?
ਇੱਥੋਂ 20-22 ਕਿਲੋਮੀਟਰ ਹੈ ਜੀ।
ਠੀਕ ਆ। ਤੇ ਸਿਰਸਾ?
ਸਿਰਸਾ ਆਪਣਾ 45-50।
45 50 ਸਰਸਾ ਰਹਿ ਗਿਆ, 20 22 ਰਹਿ ਗਈ ਡੱਬਵਾਲੀ।
ਹਾਂ ਹਾਂਜੀ।
ਤੇ ਕਿੰਨੇ ਨਗ ਆ ਵੀਰੇ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲੇ 10 ਮੱਝਾਂ ਹੈ ਤੇ ਇੱਕ ਗਾਂ ਹੈ ਵੇਚਣ ਵਾਲੀ।
ਆਪਣਾ ਨਾਂ ਕੀ ਵੀਰੇ?
ਨਾਂ ਸੁਨੀਲ ਹੈ ਜੀ।
ਸੁਨੀਲ। ਤੇ 10 ਮੱਝਾਂ ਨੇ ਸੇਲ ਵਾਲੀਆਂ।
ਹਾਂਜੀ, 10 ਮੱਝਾਂ।
ਕਿਹੜੀ ਤੋਂ ਕਰੀਏ ਸ਼ੁਰੂ?
ਆ ਇੱਕ ਨੰਬਰ ਤੋਂ ਕਰ ਲੈਂਦੇ ਆਪਾਂ।
ਠੀਕ ਹੈ ਵੀਰੇ। ਲੈ ਵੀ ਜਿਹੜੇ ਹਰਿਆਣੇ ਵਾਲੀਆਂ ਝੋਟੀਆਂ ਮੰਗਦੇ ਸੀ, ਬੋਡੀ ਸਟਰਕਚਰ ਦੇਖ ਕੇ ਤੁਹਾਨੂੰ ਲੱਗ ਜੂ ਪਤਾ। ਤੇ ਸੁਨੀਲ ਵੀਰੇ ਕੀ ਡਿਟੇਲ ਹੈ ਇਹਦੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਤੇ ਸਿੰਗਾਂ ਦੀ ਜਮਾ ਕੁੰਡੀ ਆ ਗਈ, ਹਾਈਟ ਲੈਂਥ ਬਹੁਤ ਆ ਗਈ।
ਤੋੜ ਦਿੰਨੇ।
ਤੋਰ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ। ਬਾਈ ਕਹਿੰਦਾ ਸੀ ਬਹੁਤ ਪਸ਼ੂ ਨੇ, ਪਰ ਮੈਂ ਕਿਹਾ ਤਸੱਲੀ ਕਰਾਉਣੀ ਆ ਆਪਾਂ ਗਾਹਕਾਂ ਦੀ। 10 ਦਿਨਾਂ ਦੀ ਕੱਚੀ ਹੈ ਤੇ ਆਹ ਲੇਵਾ ਦੇਖ ਸਕਦੇ ਹੋ, ਉੱਪਰ ਤੱਕ ਭਰਨਾ ਲੇਵਾ ਲੱਗਿਆ ਵਾ।
ਦੁੱਧ 15 ਤੋਂ 16 ਕਿਲੋ ਨਾਰਮਲ ਪਾਊਗੀ ਜੀ।
ਹਰਿਆਣੇ ਦੀਆਂ ਝੋਟੀਆਂ ਦੋਸਤੋ 14 ਦੀ ਤਾਂ ਮੰਨ ਲਓ ਗਾਰੰਟੀ ਵਾਲਾ ਕੰਮ ਹੀ ਹੁੰਦਾ, ਜਿਵੇਂ ਆਪਾਂ ਕਹਿੰਦੇ 12 ਆਪਣੇ ਨਾਰਮਲ ਦਿੰਦੀਆਂ ਨੇ, ਤੇ 15 16 ਲੀਟਰ ਕਹਿੰਦਾ ਬਾਈ ਸੁਨੀਲ। 10 ਦਿਨ ਰਹਿੰਦੇ ਪੂਰੇ ਬਾਈ?
ਹਾਂ, ਖੁੱਲੇ ਕੱਢ ਦੂ 10 ਦਿਨ।
ਠੀਕ ਆ।
ਬਾਕੀ ਗਰਮੀ ਗੁਰਮੀ ਕਰਕੇ ਇੱਕ ਦੋ ਦਿਨ ਪਹਿਲਾਂ ਸੂਜੇ ਸੂਜੇ।
ਹਾਂ, ਊਂ ਠੰਡੀ ਸੀਗਾ।
ਜਮਾ ਠੰਡੀ ਹੈ ਜੀ।
ਆਹ ਦੇਖ ਲਓ ਦੋਸਤੋ, ਪਿਓਰ ਮੋਰਾ ਦੇ ਗੜ੍ਹ ਚ ਆ ਗਏ ਆਪਾਂ ਹਰਿਆਣੇ ਦੇ ਪਿੰਡ ਗੰਗਾ ਦੇ ਵਿੱਚ। ਤੇ ਸੁਨੀਲ ਆਪਣਾ ਸੇਲ ਪਰਚੇਜ ਦਾ ਕੰਮ ਹੀ ਆ ਗਿਆ ਨਾ?
ਹਾਂ, ਸੇਲ ਪਰਚੇਜ਼ ਦਾ ਕੰਮ ਹੈ ਜੀ ਆਪਣਾ।
ਤੇ ਕਿੰਨੇ ਕੁ ਨਗ ਹਾਜ਼ਰ ਹੁੰਦੇ ਆ ਜੇ ਬੰਦਾ ਆਪਣੇ ਕੋਲ ਵੈਸੇ ਵੀ ਆਉਂਦਾ ਬਿਨਾਂ ਵੀਡੀਓ ਤੋਂ?
ਬਿਨਾਂ ਵੀਡੀਓ ਦਾ ਆਊਗਾ ਤਾਂ ਵੀ 8-10 ਮੱਝਾਂ ਨਾਰਮਲ ਹੁੰਦੀ ਹੈ ਜੀ ਆਪਣੀ।
8-10 ਮੱਝਾਂ ਨਾਰਮਲ ਹੁੰਦੀਆਂ ਨੇ।
ਹਾਂ, ਗਾਂ ਆਪਾਂ ਕੱਢ ਲੈਂਦੇ ਹਾਂ ਵੀ ਚੰਗੀ ਗਾਂ ਠੰਡੀ ਸੀ ਲੋਹੇ ਲੈ ਲੈਣੇ, ਨਹੀਂ ਆਪਾਂ ਨਹੀਂ ਲੈਣੀ।
ਠੀਕ ਆ, ਠੀਕ ਆ। ਤੇ ਬਾਈ ਮੱਝਾਂ ਦੇ ਕੰਮ ਆ। ਤੇ ਰੇਟ ਕੀ ਰਹੂਗਾ ਸੁਨੀਲ ਇਹਦਾ?
ਇਹਦਾ 1,25,000 ਰੁਪਈਆ ਜੀ।
1,25,000। ਸੁਨੀਲ ਆਪਾਂ ਮਾਨਤਾਨ ਕਿੰਨਾ ਕੁ ਕਰਦੇ ਆ ਫਿਰ? ਬੰਦਾ ਕਈ ਵਾਰੀ ਫੋਨ ਕਰੀ ਜਾਂਦੇ ਰਹਿੰਦੇ ਹਨਾ। ਮੈਂ ਰੇਟ ਮੈਂ ਪਹਿਲਾਂ ਸੁਨੀਲ ਨੂੰ ਕਿਹਾ ਸੀ ਵੀ ਰੇਟ ਜਾਇਜ਼ ਹੀ ਕਰੀ, ਕਰਨ ਨੂੰ ਤਾਂ ਹੁਣ 35 40 ਕਰਾਈ ਜਾਂਦੇ ਆਪਾਂ, ਪਰ ਨਹੀਂ, ਮਾਨਤਾਨ ਵਾਲੀ ਗੱਲ ਜੀ ਕਰਾਂਗੇ।
ਮਾਨ ਤਾਨ ਆਪਣਾ, ਮਾਨ ਤਾਨ ਆਪਣਾ ਇੰਨਾ ਹੈ ਜੀ, ਆਪਾਂ ਲਗਭਗ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਿਆਂਗੇ।
ਠੀਕ ਆ, ਪਹੁੰਚ ਫ੍ਰੀ ਕਰ ਦਾਂਗੇ।
ਇੰਨਾ ਹੀ ਮਾਨ ਤਾਨ।
ਕਿੰਨਾ ਦੱਸਿਆ ਸੀ ਇਹਦਾ?
ਹਾਂ, 100 ਕਿਲੋਮੀਟਰ ਏਰੀਆ ਤੱਕ।
1.25, 1,25,000 ਦੋਸਤੋ।
1,25,000।
15 16 ਕਿਲੋ ਦੀ ਗਾਰੰਟੀ ਹੈ, 10 ਦਿਨਾਂ ਦੀ ਕੱਚੀ ਆ। ਤੇ ਨੰਬਰ 2 ਤੇ ਆਹ ਬਹੁਤ ਚੌੜੀ ਆ ਗਈ ਹੈ ਨਾ ਸੁਨੀਲ ਬਾਈ?
ਹਾਂ, ਆਹ ਬਾਹਲੀ ਵੱਡੀ ਹੈ ਜੀ।
ਬਹੁਤ ਵੱਡੀ ਮੱਝ ਆ ਗਈ ਦੋਸਤੋ,
ਆਹ ਵੀ 10 ਦਿਨਾਂ ਦੀ ਕੱਚੀ ਹੈ।
10 ਦਿਨਾਂ ਦੀ ਕੱਚੀ ਆ। ਇਹੀ ਮੱਝਾਂ ਪੰਜਾਬ 'ਚ ਜਾ ਕੇ ਇੱਕ ਇੱਕ 60 60 ਦੀਆਂ ਬਣ ਜਾਂਦੀਆਂ ਨੇ। ਤੇ ਆਪਾਂ ਸਿਰਫ ਤੁਹਾਡੇ ਇਸ ਗੱਲ ਦੇ ਮਾਰੇ ਆਪਾਂ ਮੂਸੇ ਤੋਂ 70 80 ਕਿਲੋਮੀਟਰ ਬਾਈ ਹਰਾਂ ਕੋਲੇ ਪਹੁੰਚੇ ਆ ਤੇ ਅੱਗੇ ਵੀ ਵੀਡੀਓ ਬਣਾਉਂਦੇ ਰਹਾਂਗੇ। ਇਹ ਵੀ 10 ਦਿਨਾਂ ਦੀ ਕੱਚੀ ਆ।
ਹਾਂ, 10 ਦਿਨਾਂ ਦੀ ਕੱਚੀ ਹੈ।
ਆਹ ਦੇਖ ਲਓ ਦੋਸਤੋ, ਪਿੱਠ ਪੁੜੇ ਦੀ ਜਿਵੇਂ ਕਹਿੰਦੇ ਨਾ ਮੰਜਾ ਡਾਲੋ ਨਾ ਆਪਣੇ, ਇਹੋ ਜਿਹੀ ਮੱਝ ਜਦੋਂ ਮੰਡੀ 'ਚ ਹੁੰਦੀ ਆ ਕਹਿੰਦੇ ਯਾਰ ਟੌਪ ਦੀ ਮੱਝ ਆਈ ਵੀ ਆ ਮੰਡੀ 'ਚ। ਚਾਹੀ ਹਾਂ, ਅੱਜ ਬਾਈ ਕੋਲੇ ਸਾਰੀਆਂ ਟੌਪ ਦੀਆਂ ਆਈਆਂ, ਕੋਈ ਹਜੇ ਨਵਾਈਆਂ ਧਵਾਈਆਂ ਨਹੀਂ।
ਸਿੰਗਾ ਸੁੰਗਾ ਨਹੀਂ ਦਿਖਾ ਦੇ।
ਆਹ ਦੇਖ ਲਓ, ਥਣ ਹਵਾਨਾ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ ਤੇ ਥੋੜਾ ਜਿਹਾ ਪਸ਼ੂ ਕੈਮਰੇ ਤਾਂ ਕਰਦਾ। ਬਾਕੀ ਇਹ ਕਿਵੇਂ ਸੂਏ ਸੂਣਾ ਸੁਨੀਲ?
ਇਹ ਤੀਜੇ ਸੂਗੀ ਭਰਾ, ਕਹਿਣ ਨੂੰ ਦੂਜੇ ਕਹਿ ਦੀ ਤਾਂ ਵੀ ਚੱਲੂ, ਪਰ ਆਪਾਂ ਗੱਪ ਗੁੱਪ ਵਾਲਾ ਕੰਮ ਹੈ ਨਹੀਂ ਆਪਣਾ।
ਠੀਕ, ਹਾਂ, ਇਹੀ ਜੇਕਰ ਆਪਾਂ ਦੂਜੇ ਵੀ ਕਹਿ ਸਕਦੇ ਸੀ, ਜਿਵੇਂ ਕਹਿੰਦੇ ਹੁੰਦੇ ਵੀ ਯਾਰ ਹਰ ਇੱਕ ਦੂਜੇ ਤੋਂ ਵੱਧ ਕੋਈ ਮੱਝ ਦੱਸਦੇ ਹੀ ਨਹੀਂ।
ਆਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਜਮਾਂ। ਦੇਖੋ, ਕੱਲਾ ਕੱਲਾ ਥਣ, ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਚੌੜੀ ਐਡੀ ਹੈ, ਜਿਵੇਂ ਕਹਿੰਦੇ ਹੁੰਦੇ ਆ, ਚਾਹੇ ਮੰਜਾ ਡਾਲੋ। ਤੇ ਰੇਟ ਸੁਨੀਲ ਇਹਦਾ?
ਇਹਦਾ ਰੇਟ ਮਾੜਾ ਜੀ ਕੋਈ ਫੋਨ ਕਰ ਲੂਗਾ।
ਅੱਛਾ।
ਇਹਦਾ ਫੋਨ ਤੇ ਕਰਾਂਗੇ।
ਬਾਹਲਾ ਤਾਂ ਨਹੀਂ ਹੁੰਦਾ ਫੋਨ ਤੇ ਕਿਤੇ ਬਾਹਲਾ?
ਨਹੀਂ ਨਹੀਂ ਨਹੀਂ, ਬਾਹਲਾ ਨਜਾਇਜ਼ ਹੈ ਨਹੀਂ।
ਠੀਕ ਆ।
ਆਮ ਜ਼ਿਮੀਦਾਰ ਦੀ ਪਹੁੰਚ ਹੀ ਹੈ ਰੇਟ।
ਆਮ ਜ਼ਿਮੀਦਾਰ ਦੀ
ਜਿਵੇਂ ਆਪਣੇ ਇਧਰੋਂ ਜਾ ਕੇ ਪੰਜਾਬ 'ਚ 2-2 ਲੱਖ ਨੂੰ ਪਹੁੰਚ ਜਾਂਦੀਆਂ ਮੱਝਾਂ, ਉਹ ਕਹਾਣੀਆਂ ਨਹੀਂ ਆਪਣੇ।
ਠੀਕ ਆ।
ਹਾਂ, ਬਾਕੀ
ਕਿੰਨਾ ਪਾ ਦੂ ਦੁੱਧ ਇਹਦਾ? ਕੀ ਕਿਹਾ ਮਾਲਕ ਨੇ?
ਦੁੱਧ ਦੀ ਦੂਜੇ ਸੂਏ ਪਾਇਆ 17 ਲੀਟਰ ਦੁੱਧ ਨੇ।
17।
ਹਾਂ, ਬਾਕੀ ਬੜੀਆ ਸਾਂਭੂਗਾ 20 ਦੇ ਨੇੜੇ ਜਾਊਗੀ, ਬਾਕੀ 17 ਤਾਂ ਖੁੱਲਾ ਹੀ ਹੈ।
ਠੀਕ ਆ ਦੋਸਤੋ, 20 ਦੇ ਨੇੜੇ ਜਾਊਗੀ ਤੇ ਉਸ ਹਿਸਾਬ ਨਾਲ ਰੇਟ ਦਾ ਤੁਸੀਂ ਲਾ ਲਓ ਆਈਡੀਆ। ਤੇ ਸੁਨੀਲ, ਇੱਕ ਜੇ ਕੋਈ ਜ਼ਿਮੀਦਾਰ ਭਰਾ ਘਰੇ ਰੱਖਣ ਵਾਲੇ ਆਉਂਦੇ ਆ ਹਨਾ, ਉਹਨਾਂ ਵਾਸਤੇ ਕੋਈ ਸਪੈਸ਼ਲ ਮਾੜਾ ਮੋਟਾ ਮਾਣ ਤਾਣ ਉਹਨਾਂ ਵਾਸਤੇ ਵੀ ਰੱਖ ਦਿਆ ਕਰੋ ਯਾਰ।
ਹਾਂਜੀ,
ਜੇ
ਮਾਣ ਤਾਣ ਜੀ ਆਪਾਂ ਫਿਰ ਰੇਟ ਹੀ ਉਹਦਾ ਕਰਦੇ ਆ। ਹਾਂ, ਬਾਕੀ ਉਹ ਮੰਗਣ ਨੂੰ ਡੂਢ 160 ਮੰਨ ਲਓ, ਜਿਹੜੀ ਆਪਾਂ ਵੇਚਣੀ ਹੈ ਇੱਕ 20 25 ਦੀ, ਮੰਗੀ ਉਹਨਾਂ ਦਾ 160 60, ਉਹਦਾ ਫਾਇਦਾ ਨਹੀਂ ਹੁੰਦਾ।
ਲੈ ਵੀ ਦੋਸਤੋ, 20 ਦੇ 18 ਮੰਨ ਲਓ, ਚਲੋ ਤੁਸੀਂ 18 ਮੰਨ ਕੇ ਚੱਲੋ, ਐਡੀ ਮੱਝ ਨੂੰ ਕੋਈ 18 ਲੀਟਰ ਦੁੱਧ ਜ਼ਿਆਦਾ ਨਹੀਂ ਹੁੰਦਾ। ਤੇ ਇਹ ਵੀ ਬਾਈ ਨਾਲ ਕਰ ਲਓ ਸੁਨੀਲ ਨਾਲ ਗੱਲਬਾਤ। ਲੈ ਸੁਨੀਲ ਵੀਰੇ, ਤੀਜੇ ਨੰਬਰ ਵਾਲੀ ਤੇ ਆ ਜਾ ਕਰਾਂ।
ਆਹ ਭਰਾ ਤਾਜੀ ਸੂਈ ਹੈ, ਕੱਲ ਸੂਈ ਸੀ ਸਵੇਰੇ ਤੇ ਜਮਾ ਹੁਣ ਖੀਸ ਤੋਂ ਸਾਫ਼ ਕਰੀ ਹੋਈ ਹੈ।
ਸਵੇਰੇ ਸੂਈ ਆ?
ਹਾਂ।
ਜੇਰ ਜੂਰ ਓਕੇ ਪੈ ਗਈ ਜਮਾਂ?
ਹਾਂ, ਕੱਲ ਸੂਈ ਹੈ, ਕੱਲ ਸ਼ਾਮ ਦੀ।
ਠੀਕ ਆ।
ਹਾਂ, ਸਵੇਰੇ ਸਾਫ਼ ਕਰਤੀ ਸੀ ਮੰਨ ਲਓ। ਜਮਾ ਓਕੇ।
ਤੇ ਨਿੱਕੇ ਸਿੰਗੀ ਦੀ ਆ ਗਈ ਦੋਸਤੋ।
ਪਿੱਛੇ ਕੱਟਾ ਇਹਦੇ।
ਮਗਰ ਕੱਟਾ ਦੀ, ਕੱਲ ਸੂਈ ਆ। ਤੇ ਕਿੰਨਾ ਦੁੱਧ ਕਰ ਜੂ ਸੁਨੀਲ?
ਦੁੱਧ ਦੂਜੇ ਸੂਏ ਦੱਸਿਆ ਜੀ ਮਾਲਕਾਂ ਨੇ 14 ਲੀਟਰ।
ਠੀਕ ਆ।
ਬਾਕੀ 15 ਕਿਲੋ ਦੁੱਧ ਤਾਂ ਖੁੱਲਾ ਪਾ ਦੂ ਖੁੱਲਾ।
ਠੀਕ ਆ, ਹੁਣ ਤੀਜੇ ਸੂਈ ਆ ਇਹ?
ਚਵਾਈ ਚੋਈ ਦੀ ਬਾਹਲੀ ਪੋਲੀ ਹੈ। ਹਾਂ, ਤੀਜੇ ਸੂਈ ਹੈ।
ਠੀਕ ਆ। ਚਵਾਈ ਚੂਈ ਦੀ ਪੋਲੀ ਆ?
ਹਾਂ, ਜਮਾ ਪੋਲੀ।
ਧਾਰਾਂ ਧੁਰਾਂ ਕਿੰਨੇ ਵਜੇ ਕੱਢ ਦੇਣਾ?
ਧਾਰਾਂ ਬਸ ਘੰਟੇ ਨੂੰ ਕੱਢਾਂਗੇ।
ਘੰਟੇ ਨੂੰ।
5 ਤੋਂ 5 ਦਾ ਟਾਈਮ ਹੈ।
ਬਾਕੀ ਮੱਝ ਦਾ ਤਾਂ ਬੱਚੇ ਦੇ ਨਾਲ ਹੀ ਉਹ ਕਰਦੀ ਹੁੰਦੀ ਹੈ। ਤੇ ਆਹ ਦੇਖ ਲਓ, ਤੋਰ ਕੇ ਦਿਖਾ ਦਿੰਦੇ ਤੁਹਾਨੂੰ। ਬਾਕੀ ਗਰਮੀਆਂ 'ਚ ਪਸ਼ੂਆਂ ਦਾ ਵੀ ਬੁਰਾ ਹਾਲ ਹੋ ਜਾਂਦਾ। ਤੇ ਇਹ ਜਮਾ ਤਾਜੀ ਸੂਈ ਹੈ, ਜਿਹੜਿਆਂ ਨੇ ਤਾਜੀ ਸੂਈ ਲੈਣੀ ਹੈ। ਇਹ ਵੀ ਬਹੁਤ ਪਿੱਠ ਪੁੜੇ ਦੀ ਬਹੁਤ ਚੌੜੀ ਮੱਝ ਆ ਗਈ ਤੇ ਸਿੰਗਾਂ ਦੀ ਵੀ ਸੋਹਣੀ ਆ ਗਈ। ਬਾਕੀ ਥਣ ਹਵਾਨਾ ਤੁਹਾਨੂੰ ਕਰਾਉਣਾ ਚੈੱਕ ਝੋਟੀ ਦਾ। ਸਹੀ ਰੇਟ ਇਹਦਾ ਕੀ ਰਹੂਗਾ?
ਇਹਦਾ 1,28,000 ਰੁਪਈਆ ਜੀ।
1,28,000 ਦੋਸਤੋ, ਉਹੀ ਬਾਈ ਕਹਿੰਦਾ 100 ਕਿਲੋਮੀਟਰ ਦੇ ਵਿੱਚ ਪਹੁੰਚ ਹੋ ਜੂ। ਦੇਖ ਸਕਦੇ ਹੋ ਤੁਸੀਂ। ਫਰੰਟ ਨੂੰ ਹਜੇ ਬਾਈ ਹਰੇ ਧਾਰ ਕੱਢਣੀ ਹੈ ਤੇ ਚੋਣ ਪੋਲਾ ਲੱਗਿਆ ਬਾਈ ਕਹਿੰਦਾ।
ਚੋਣ ਚੋਣ ਜਮਾ ਪੋਲਾ ਹੈ।
ਹੱਥੀ ਚਵਾਈ ਵਾਲੇ ਥਣ ਆ ਗਏ ਸਾਰੇ, ਝੋਟੀ ਚੰਗੀ ਆ ਗਈ। ਤੇ 4 ਨੰਬਰ ਵਾਲੀ ਦੀ ਇਹਦੀ ਸੁਨੀਲ?
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ ਸੂਈ ਆ।
ਹਾਂ, ਮਗਰ ਕੱਟਾ, ਅੱਜ ਪੰਜਵਾਂ ਦਿਨ ਹੈ ਸੂਈ ਨੂੰ।
5 ਦਿਨਾਂ ਦੀ ਸੂਈ ਹੈਗੀ।
ਮੌਕੇ ਦਾ 11 ਕਿਲੋ ਬੋਲਾ ਤਿਆਰ ਹੈ।
ਠੀਕ ਆ।
ਹਾਂ।
ਕਰ ਜੂ 14 14?
ਖੁੱਲਾ ਪਾਊਗੀ ਭਰਾ।
ਠੀਕ ਆ। ਦੂਜੇ ਸੂਏ ਬਹੁਤ ਲੰਮੀ ਝੋਟੀ ਆ ਗਈ ਦੋਸਤੋ, ਦੂਜੇ ਸੂਏ। ਦੇਖੋ ਲੰਮੀ, ਬਹੁਤ ਜ਼ਿਆਦਾ ਲੰਮੀ ਆ ਗਈ ਤੇ 14 ਤਾਂ ਲੀਟਰ ਖੁੱਲਾ ਹੀ ਪਾ ਦੂ ਦੁੱਧ। 1,28,000 ਰੇਟ ਆ। ਬਾਕੀ ਰੇਟ ਦੱਸੋ ਬਾਈ ਸੁਨੀਲ ਦੇ। ਆਪਾਂ ਹਰਿਆਣੇ 'ਚ ਦੂਜੀ ਵੀਡੀਓ ਇਹ ਆਪਣੀ, ਤਾਂ ਕਰਕੇ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ।
ਇੱਕ ਜਿਹੜੀ ਮਾੜੀ ਕੁੱਖਾਂ ਕਾਖਾਂ ਨਾ ਕੁਛ ਪਾਣੀ ਪੂਣੀ ਪੀਤਾ ਨਹੀਂ ਨਾ, ਇਹ ਖਾਦਾ ਤਾਂ ਕਰਕੇ ਲੱਗਦਾ, ਬਾਕੀ ਸ਼ਾਮ ਨੂੰ ਪੂਰੀ ਚੌੜੀ ਹੋਈ।
ਬਾਕੀ ਨਵਾਏ ਧਵਾਏ ਪਸ਼ੂ ਦਾ ਫਰਕ ਪੈ ਜਾਂਦਾ, ਆਹ ਦੇਖ ਲਓ ਤੁਸੀਂ।
ਕੁਛ ਟਾਈਮ ਨਹੀਂ ਲੱਗਿਆ।
ਬਾਕੀ ਜਿਹੜੇ ਬੰਦੇ ਨੂੰ ਪਰਖ ਆ, ਬੋਡੀ ਸਟਰਕਚਰ 'ਚ ਹੀ ਬੰਦਾ ਦੱਸ ਦਿੰਦਾ। ਜਿਵੇਂ ਕਹਿੰਦੇ ਵਪਾਰੀ ਬੰਦੇ ਜਾਂ ਪਰਖ ਬੰਦੇ ਦਾ ਵੀਡੀਓ 'ਚ ਪਸ਼ੂ ਦੱਸ ਦਿੰਦਾ ਵੀ ਇੰਨੇ ਕੁ ਦਾ ਹੈਗਾ।
ਤੇ 14 ਲੀਟਰ ਖੁੱਲਾ ਪਾਊਗੀ। ਤੇ ਸੁਨੀਲ, ਇਹਦਾ ਰੇਟ ਕੀ ਰਹੂਗਾ?
ਇਹਦਾ ਵੀ 1,25,000 ਰੁਪਈਆ ਜੀ।
1,25,000, ਮਗਰ ਕੱਟਾ।
ਹਾਂ, ਮਗਰ ਕੱਟਾ।
ਠੀਕ ਆ ਦੋਸਤੋ, ਇਹਦਾ 1,25,000 ਰੁਪਈਆ ਰੇਟ ਰਹੂਗਾ। ਤੇ ਅੱਗੇ ਕਰਵਾ ਦਿੰਦਾ ਬਾਈ ਤੋਂ ਨੰਬਰ 5 ਵਾਲੀ ਤੇ। ਮਾਰੀ ਮੈਂ ਹੱਥੀ ਸੁਨੀਲ ਬਾਈ।
ਇਹ ਮਾੜੀ ਥੋੜਾ ਕੋਈ ਲੈਣ ਵਾਲਾ ਇੱਛੁਕ ਹੋਵੇ ਤਾਂ ਲੈ ਲੈ, ਬਾਕੀ ਆਪਾਂ ਨਹੀਂ ਕਹਿੰਦੇ ਵੀ ਲਓ, ਕਿਉਂ ਮਾੜਾ ਭਾਰ ਦਿਖਾਉਂਦੀ ਹੈ ਮੱਝ।
ਹਾਂ, ਅੱਛਾ, ਬਾਈ ਨੇ ਗੱਲ ਕਲੀਅਰ ਕਰਤੀ, ਉਹੋ ਜਿਹਾ ਰੇਟ ਰਹੂਗਾ।
ਹਾਂ,
ਤੇ ਇੱਕ ਥੋੜੇ ਸਿੰਗ ਦੀ ਖੁੱਲੀ ਆ ਤੇ ਭਾਰ ਦਿਖਾਉਂਦੀ ਆ ਬਾਈ ਕਹਿੰਦਾ। ਸੁਨੀਲ, ਇਹਦਾ ਰੇਟ ਕੀ ਰਹੂਗਾ? ਚਲੋ ਉਹੋ ਜਿਹਾ ਬੰਦਾ
ਉਹ ਤਾਂ ਝੋਟੀ 80-90 ਲੱਖ ਤੱਕ ਹੀ ਜਾਂਦੀ ਸੀ ਮੰਨ ਲਓ। ਬਾਕੀ ਜੇ ਹੁਣ ਕਿਸੇ ਕੋਲ ਇਲਾਜ ਹੈ, ਕੋਈ ਸਾਂਭ ਲੂਗਾ, 65,000 ਰੁਪਏ ਦੀ ਮੱਝ ਦੇ ਦਾਂਗੇ ਆਪਾਂ।
65,000 ਰੁਪਏ ਦੀ।
ਹਾਂ, 15 ਤੋਂ 20 ਦਿਨਾਂ ਦੀ ਕੱਚੀ ਹੈ ਜੇ।
ਠੀਕ ਆ।
ਮੰਨ ਲਓ ਕਿਸੇ ਨੇ ਕੋਲੇ ਦਵਾਈ ਹੁੰਦੀ ਹੈ ਤਾਂ ਉਹ 2-3 ਦਿਨਾਂ ਤੋਂ ਮਾੜਾ ਦਿਖਾ ਜਾਂਦੀ ਹੈ, ਬਾਕੀ ਦਿਖਾਉਂਦੀ ਹੈ ਭਰਾ, ਆਪਾਂ ਗੱਪ ਮਾਰ ਕੇ ਨਹੀਂ ਦੇਣੀ ਮੱਝ, ਤਾਂ ਹੀ ਉਹ ਰੇਟ ਹੈ।
ਹੁਣ ਦਿਖਾਉਂਦੀ ਆ ਭਾਰ? ਠੀਕ ਆ, ਠੀਕ ਆ। 65,000 ਰੁਪਏ ਦੇਂਗੇ।
ਹਾਂ, 65,000 ਦੀ।
ਤੇ ਪਿਛਲੇ ਸੂਏ ਦਾ ਤਾਂ ਪਤਾ ਕੋਈ ਦੁੱਧ ਦਾ ਕਿੰਨਾ ਸੀ?
ਪਿਛਲੇ ਸੂਏ 12 ਕਿਲੋ ਦੁੱਧ ਸੀ।
ਠੀਕ ਆ।
ਹਾਂ, ਬਾਕੀ ਹਾਈਟ ਹੂਈਟ ਫੁੱਲ ਹੈ।
ਲੈ ਦੋਸਤੋ, ਜਿਵੇਂ ਕਹਿੰਦੇ ਹੁੰਦੇ ਕਿਸੇ ਕੋਲ ਇਲਾਜ ਹੈਗਾ ਭਾਰ ਦਾ ਜਾਂ ਨਿਰਖ ਰੱਖ ਸਕਦੇ ਹੋ ਤੁਸੀਂ, ਤਾਂ 65,000 ਰੁਪਏ ਦੇ ਵਿੱਚ ਬਾਈ ਕਹਿੰਦਾ 12-13 ਲੀਟਰ ਵਾਲੀ ਦੁੱਧ ਵਾਲੀ ਮੱਝ ਹੈਗੀ, ਲਿਜਾ ਸਕਦੇ ਹੋ ਤੁਸੀਂ। ਬਾਈ ਨੇ ਗੱਲ ਕਲੀਅਰ ਕਰਤੀ, 15 ਦਿਨਾਂ ਦੀ ਕੱਚੀ ਆ ਤੇ ਭਾਰ ਦਿਖਾਉਂਦੀ ਆ। ਜੇ ਕੋਈ ਬੰਦਾ ਡਾਕਟਰੀ ਲਾਈਨ ਦਾ ਗਿਆ ਜਾਂ ਕਿਸੇ ਕੋਲੇ ਦੇਸੀ ਦਵਾਈ ਨਾਲ ਇਲਾਜ ਕੀਤੇ ਹੁੰਦੇ ਆ, ਇਲਾਜ ਤਾਂ ਕੁੱਲ ਚੀਜ਼ ਦਾ ਅੱਜ ਕੱਲ੍ਹ ਹੈਗਾ, ਤਾਂ ਤੁਹਾਨੂੰ ਇਹ ਮੱਝ 40-50 ਹਜ਼ਾਰ ਰੁਪਏ ਨਫਾ ਵੀ ਦੇ ਸਕਦੇ ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਦਵਾਈ ਦੇ ਕੇ ਟਰੀਟਮੈਂਟ ਕਰਕੇ ਇਹਨੂੰ ਸਵਾ ਲਓਗੇ। ਤੇ ਜਮਾਂ ਜਾਇਜ਼ ਰੇਟ ਕੀਤਾ ਇਹਦਾ 65,000 ਰੁਪਏ। 65,000 ਦੇ ਵਿੱਚ ਤਾਂ ਅੱਜ ਕੱਲ੍ਹ ਅਗਲਾ ਤੋਕੜ ਮੱਝ ਵੀ ਨਹੀਂ ਦਿੰਦਾ। ਤੇ 12-13 ਲੀਟਰ ਵਾਲੀ ਪਿੱਠ ਪੂੜੇ ਦੀ ਚੰਗੀ। ਦੂਜੇ ਸੂਏ ਸੂਣਾ ਸੀ ਨਹੀਂ ਨੇ?
ਹਾਂ, ਦੂਜੇ ਸੂਏ ਦੀ।
ਦੂਜੇ ਸੂਏ ਸੂਣਾ ਝੋਟੀ ਨੇ, ਝੋਟੀ ਆ ਦੋਸਤੋ। 65,000 ਤੋਂ ਬਾਈ ਕੋਲ ਮੁੱਲ ਸਟਾਰਟ ਹੋ ਗਏ। ਤੇ ਬਾਕੀ ਅਗਲੇ ਪਾਸੇ ਦਿਖਾਉਣੇ ਸੁਨੀਲ ਦੇ। ਤੁਹਾਨੂੰ ਲੰਮਾ ਕੈਮਰਾ ਬਣਾਉਂਦੇ ਆ। 10-12 ਪਸ਼ੂ ਸੁਨੀਲ ਕੋਲ ਇੱਧਰ ਖੜੇ ਆ ਤੇ ਸਾਰੀਆਂ ਹਰਿਆਣੇ ਦੀਆਂ ਨੇ ਸੁਨੀਲ ਝੋਟੀਆਂ?
ਹਾਂ, ਆਪਾਂ ਹਰਿਆਣਾ ਆਪਣਾ ਏਰੀਆ 'ਚ ਮਾਲ ਲੈਂਦੇ।
ਸਾਰੀਆਂ ਲਵੇ ਪਿੰਡਾਂ 'ਚ ਹੀ ਲੈਣਾ।
ਹਾਂ,
ਠੀਕ ਆ। ਤੇ ਰੇਟ ਬਾਈ ਦੇ ਮੈਨੂੰ ਤਾਂ ਬਿਲਕੁਲ ਜਾਇਜ਼ ਲੱਗੇ ਨੇ ਸੁਨੀਲ ਦੇ। ਬਾਕੀ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਰੇਟ ਬਾਈ ਦੇ ਕਿਵੇਂ ਲੱਗੇ। ਤੇ ਲੈ ਬਾਈ, ਇੱਧਰਲੇ ਪਾਸੇ ਇੱਕ ਨੰਬਰ ਵਾਲੀ ਤੋਂ ਕਰ ਦਈਏ ਸਟਾਰਟ।
ਆ ਮੀਣੀ ਝੋਟੀ ਹੈ, ਦੂਜਾ ਸੂਆ ਸੂਣਾ ਇਹਨੇ, ਲੇਵੇ ਲੂਏ ਹਜੇ ਬਹੁਤ ਕਰੂਗੀ, ਦੁੱਧ 16-17 ਕਿਲੋ ਖੁੱਲਾ ਪਾਊਗੀ।
ਠੀਕ ਆ, ਠੀਕ ਆ।
ਬਾਕੀ ਜਿਹੜਾ ਸਾਹਮਣੇ ਵਾਲਾ ਵੀਰ ਹੈ ਗਾਂ ਨੂੰ ਚੰਗੇ ਪੈਸੇ ਵਟਾ ਕੇ ਜਾਊ, ਕਿਉਂ ਇਹ ਥੋੜੀ ਲਿੱਸੀ ਹੈ।
ਮੀਣੀ ਝੋਟੀ ਆ ਗਈ ਦੋਸਤੋ, ਪਤਲੀ ਚਮੜੀ ਦੀ ਆ ਗਈ। ਤੇ ਦੂਜਾ ਸੂਆ ਤੋੜ ਕੇ ਦਿਖਾ ਦਈਏ।
ਤੋੜ ਦੇ। ਹਾਂ, ਦੂਜਾ
ਕਿੰਨੇ ਦਿਨ ਕਹਿੰਦਾ ਸੁਨੀਲ ਵੀਰੇ?
ਹਫਤਾ ਤਾਂ ਖੁੱਲਾ ਲੈ ਜੂ, ਲੈ ਜੂ 10 ਦਿਨ ਵੀ ਲੈ ਜੂ।
ਹਫ਼ਤਾ 10 ਦਿਨ ਲੈ ਜੂਗੀ ਦੋਸਤੋ। ਗਰਮੀ ਦੇ ਹਿਸਾਬ ਨਾਲ 2 ਦਿਨ ਪਸ਼ੂ ਪਹਿਲਾਂ ਵੀ ਹੋ ਸਕਦਾ। ਤੇ ਮੀਣੀ ਆ ਗਈ ਝੋਟੀ ਇਹ। ਬਾਕੀ ਕੱਦ ਕਾਠੀ ਦੀ ਇਹ ਵੀ ਵੱਡੀ ਆ ਗਈ, ਥੋੜੀ ਲਿੱਸੀ ਜ਼ਰੂਰ ਹੈ ਝੋਟੀ, ਉਹ ਕਈ ਵਾਰੀ ਉਹੀ ਸਾਂਭ ਸੰਭਾਲ ਦੇ ਵਿੱਚੋਂ ਆਈ ਵੀ ਹੈ। ਸੁਨੀਲ, ਕੀ ਰੇਟ ਰਹੂਗਾ ਇਹਦਾ?
ਇਹਦਾ 1,05,000 ਰੁਪਈਆ ਜੀ।
1,05,000 ਰੁਪਏ। ਕਿੰਨਾ ਬਾਅਦ ਦੁੱਧ?
ਦੁੱਧ ਘੱਟੋ ਘੱਟ 14 ਕਿਲੋ।
ਘੱਟੋ ਘੱਟ 14। ਸਾਰੀਆਂ 13-14 ਆਈਆਂ ਆ ਗਈਆਂ ਨਾ।
ਹਾਂ ਹਾਂ, ਬਾਕੀ ਮੱਝ ਆਪ ਹੀ ਦੱਸ ਦਿੰਦੀ ਹੈ।
ਠੀਕ ਆ।
ਲੈ ਵੀ ਦੋਸਤੋ, ਇਹ ਸੀ ਇੱਕ ਨੰਬਰ ਵਾਲੀ ਬਾਈ ਸੁਨੀਲ ਕੋਲੇ 1,05,000 ਰੁਪਏ ਤੇ 10 ਤੋਂ 7 ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈਗੀ ਇਹ। ਆਹ ਝੋਟੀ ਆ ਗਈ, ਉਹ ਜਮੀ ਕੁੰਡੀ ਜਿਵੇਂ ਦੂਰਾ ਸਿੰਗ ਮੋਇਆ ਵਾ ਕਹਿ ਸਕਦੇ ਆਪਾਂ, ਬਹੁਤ ਸੋਹਣੀ ਸੁਨੱਖੀ ਆ ਗਈ। ਸੁਨੀਲ, ਕੀ ਡਿਟੇਲ ਹੈ ਇਹਦੀ?
ਇਹ ਹਜੇ 20 ਦਿਨਾਂ ਦੀ ਕੱਚੀ ਹੈ।
20 ਦਿਨ ਪਏ ਆ।
ਹਾਂ, ਦੁੱਧ 16-17 ਕਿਲੋ ਖੁੱਲਾ ਪਾਊ, ਕਿਉਂ ਪਹਿਲੇ ਸੂਏ 13 ਤੋਂ 14 ਕਿਲੋ ਦੁੱਧ ਦਿੱਤਾ ਹੈ।
ਠੀਕ ਆ। ਦੂਜੇ ਸੂਣੇ ਨੇ?
ਹਾਂ, ਦੂਜੇ ਸੂਏ ਆਪਣੇ ਜੋੜੀ ਹੈ ਨਾ, ਇੱਕੋ ਕਰਵਾਈ ਹੈ ਇਹ।
ਠੀਕ ਹੈ, ਇੱਕੋ ਘਰੋਂ ਆਈਆਂ ਨੇ।
ਤੇ ਨਾਲ ਉਹ ਪਿੰਡ ਆਪਣਾ ਗੋਰੀ ਵਾਲਾ, ਉੱਥੋਂ ਲਈ ਆ।
ਗੋਰੀ ਵਾਲੇ ਤੋਂ ਆਈ ਹੈ।
ਹਾਂ, ਗੋਰੀ ਵਾਲੇ ਤੋਂ।
ਤਾਂ ਦੋਸਤੋ, ਜਿਵੇਂ ਤੁਹਾਨੂੰ ਕਿਹਾ ਸੀ ਹਰਿਆਣੇ ਦੇ ਗੜ੍ਹ 'ਚ ਪਹੁੰਚੇ, ਕੱਲਾ ਕੱਲਾ ਝੋਟੀ ਦੇ ਥਣ ਲੱਗਿਆ ਵਾ ਤੇ 17-18 ਕਿਲੋ ਦੁੱਧ ਕਹਿੰਦਾ ਬਾਈ। ਬਾਕੀ ਬਾਈ ਨਾਲ ਕੰਟੈਕਟ ਕਰ ਲਿਓ।
ਫੁੱਲ ਹਾਈਟ ਦੀ ਹੈ।
ਫੁੱਲ ਹਾਈਟ ਲੈਂਥ ਜਾ ਕੇ ਬਹੁਤ ਪਿੱਛੇ ਤੋਂ ਚੌੜੀ ਚੌੜੀ ਬਹੁਤ ਆ ਗਈ ਝੋਟੀ। ਲੈ ਵੀ ਦਿਖਾ ਦਿੰਦੇ ਆ, ਲੰਮੀ ਤੋਰ ਦੇ ਮਾੜੀ ਸੀ, ਬਹੁਤ ਟੌਪ ਦੀ ਝੋਟੀ ਆ ਗਈ ਦੋਸਤੋ। ਲੈ ਬਾਕੀ ਕਮੈਂਟ ਕਰਕੇ ਦੱਸਿਓ ਨਾਲ ਦੀ ਨਾਲ ਪਸ਼ੂ ਬਾਈ ਦੇ ਕਿਵੇਂ ਆ। ਹਾਈਟ ਲੈਂਥ ਲੰਮੀ, ਪਿੱਠ ਪੂੜਾ ਬਹੁਤ ਚੌੜਾ। ਰੇਟ ਸੁਨੀਲ ਬਾਈ?
ਇਹਦਾ ਰੇਟ ਮਾੜਾ ਤਿਆਰ ਹੋਵੇ ਕਿ ਹੁਣ ਆਪਾਂ ਕਰਾਂਗੇ ਤੇ ਅਗਲੇ ਨੂੰ ਮਹਿੰਗੀ ਲੱਗੂ।
ਆਈਡੀਆ ਲਾ ਦਈਏ ਫਿਰ, ਪਤਾ ਹੀ ਹੈ ਹੁਣ ਵੀ 15।
ਅੱਜ ਕੋਈ ਵੀਰ ਲੈਂਦਾ 1,20,000 ਦੀ ਝੋਟੀ ਦੇ ਦਾਂਗੇ ਆਪਾਂ।
ਅੱਜ 1,20,000 ਦੀ ਦੋਸਤੋ। ਬਾਕੀ ਹਾਂ, ਉਹੋ ਜਿਹਾ ਰੇਟ ਵੱਧ ਜਾਂਦਾ।
ਬਾਕੀ ਤਿਆਰ ਹੋਏ ਤਾਂ ਰੇਟ ਹੋਊਗਾ।
ਠੀਕ ਆ, ਬਾਕੀ ਤੁਹਾਨੂੰ ਕਿਹੜਾ ਆਈਡੀਆ ਦਿੱਤਾ ਵੀ ਬਾਈ ਕੋਲੇ ਆਹ ਰੇਟ ਜਿਹਦੇ ਪਸ਼ੂ ਹੈਗੇ ਨੇ। ਤੇ ਇਹ ਦੂਆ 3 ਨੰਬਰ ਵਾਲੀ ਤੇ ਸੁਨੀਲ 3 ਨੰਬਰ ਵਾਲੀ।
ਇਹ ਤੀਜਾ ਸੂਆ ਸੂਗੀ ਮੱਝ ਤੇ ਜਮਾ ਆਪਣੇ ਖਾਸ ਯਾਰ ਬੇਲੀ ਤੋਂ ਆਈ ਹੈ। ਆਪਾਂ ਦੂਜੇ ਸੂਏ ਦੇਖੀ ਵੀ ਹੈ ਨਾ।
ਅੱਛਾ,
ਦੂਜੇ ਸੂਏ 16-17 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ।
ਇਹ ਕੀ 18 ਕਿਲੋ ਦੁੱਧ ਤਾਂ ਖੁੱਲਾ ਪਾਊਗੀ ਮੱਝ, ਆਪਾਂ ਓਟ ਵੀ ਦੇ ਦਾਂਗੇ ਇਸ ਮੈਂ।
ਤੀਜੇ ਮੰਨ ਲਓ, ਚੌਥੇ ਮੰਨ ਲਓ, ਥੋੜੇ ਜਿਹੇ ਸਿੰਗ ਜ਼ਰੂਰ ਮੋਟੇ ਹਨਾ ਸੁਨੀਲ?
ਹਾਂ,
ਤੇ 18 ਕਿਲੋ ਦੀ ਬਾਈ ਦਿੰਦਾ ਹਾਮੀ। ਤੇ ਰੇਟ ਸੁਨੀਲ?
ਜਮਾ ਜਾਇਜ਼ ਰੇਟ ਹੈ ਭਰਾ, 1,20,000 ਦੀ।
1,20,000 ਦੀ। ਕਿੰਨੇ ਦਿਨ ਰਹਿੰਦੇ ਆ?
ਹਜੇ ਲੈ ਜੂ 4-5 ਦਿਨ ਖੁੱਲੇ।
4-5 ਦਿਨ ਹਨਾ। ਤੇ ਤਿਆਰ ਬਹੁਤ ਸੋਹਣੀ ਆਉਂਦੀ, ਅੰਦਰ ਲੇਵਾ ਉੱਪਰ ਤੱਕ ਸੂਹ ਤੱਕ ਲੇਵਾ ਕਹਿੰਦਾ ਜਿਵੇਂ ਆ ਗਿਆ। ਦੇਖੋ, ਉਹਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਤੋਰ ਲਾ, ਤੋਰ ਲਾ ਵੀਰੇ, ਤੋਰ ਲਾ। ਜ਼ੂਮ ਕਰਕੇ ਦਿਖਾ ਦਿੰਦੇ ਆ ਦੋਸਤੋ, ਸੂਹ ਤੱਕ ਲੇਵਾ ਆ ਗਿਆ ਭਰਮਾ। 17-18 ਲੀਟਰ ਦੀ ਬਾਈ ਹਾਮੀ ਭਰਦਾ ਹੈਗਾ। ਤੇ ਬਾਕੀ ਰੇਟ ਤੁਹਾਨੂੰ ਦੱਸਤਾ। ਸੀ ਆਪਣਾ ਨੰਬਰ ਵੀ ਬੋਲ ਦੀ ਇੱਕ ਵਾਰੀ ਵੀਰੇ।
ਨੰਬਰ ਆਪਣਾ ਜੀ 95885
95885 95429।
95429। 29। ਹਾਂ,
ਬਾਕੀ ਦੋਸਤੋ ਸਕਰੀਨ ਤੇ ਨੰਬਰ ਸ਼ੋਅ ਕਰ ਦਾਂਗੇ, ਬਾਈ ਨਾਲ ਕਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਬਾਕੀ WhatsApp ਕਾਲ ਵੀ ਕਰ ਸਕਦੇ ਹੋ ਤੁਸੀਂ। ਤੇ ਇਹ ਝੋਟੀ ਇਸ ਨੇ?
ਇਹ ਆਪਣੇ ਘਰ ਦੀ ਝੋਟੀ ਬਾਖੜ ਹੈ।
ਅੱਛਾ, ਘਰ ਦੀ ਝੋਟੀ ਹੈ, ਠੀਕ ਆ,
ਹਾਂ, ਇਹ ਹੈ ਪਹਿਲਾ ਸੂਆ ਝੋਟੀ ਹੈ, ਦੋ ਦੰਦ।
ਠੀਕ ਆ। ਇਹ ਸੂਈ ਵੀ ਆ?
ਹਾਂ, ਸੂਈ ਵੀ ਹੈ।
ਲੈ ਦੋਸਤੋ, ਦੋ ਦੰਦ ਝੋਟੀ ਪਹਿਲੇ ਸੂਏ। ਵੈਸੇ ਨਹੀਂ ਖੋਲ ਲਈ ਇਹਨੂੰ ਫਿਰ। ਮਗਰ ਕੀ ਨਹੀਂ ਇਹਦੇ?
ਹਾਂ, ਮਗਰ ਸ਼ਾਇਦ ਕੱਟੀ ਹੈ ਜੀ।
ਅੱਛਾ, ਮਗਰ ਕੱਟੀ ਐ ਨਹੀਂ ਕਹਿੰਦਾ ਪਹਿਲੇ ਸੂਏ।
ਪਰਸੋਂ ਦੀ ਸੂਈ ਹੋਈ ਹੈ।
ਬਹੁਤ ਸੋਹਣੀ ਝੋਟੀ ਆ ਗਈ ਦੋਸਤੋ, ਪਰਸੋਂ ਹੀ ਸੂਈ ਆ ਬਾਈ ਕਹਿੰਦਾ।
ਬਾਕੀ ਤੋਰ ਕੇ ਤੁਹਾਨੂੰ ਦਿਖਾਉਂਦੇ ਹਾਂ, ਕੱਲਾ ਕੱਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਵਾਂਗੇ ਜਮਾਂ ਤਸੱਲੀ ਵਾਲਾ ਕੰਮ। ਤੇ ਥਣ ਲੇਵਾ ਇਹਦਾ ਵੀ ਚੰਗਾ ਲੱਗਿਆ, ਜਿਵੇਂ ਪਹਿਲੇ ਸੂਏ ਝੋਟੀ ਕਹਿੰਦੇ ਕੋਈ। ਵਾਧੇ ਵਾਲੇ ਪੀਸ ਆ ਗਿਆ ਇਹ, ਅੱਗੇ ਜਾ ਕੇ ਇਹਨੇ ਤਿਆਰ ਹੀ ਹੋਣਾ। ਤੇ ਕਿੰਨਾ ਕੁ ਦੁੱਧ ਕਰ ਜੂ ਸੁਨੀਲ ਤੇਰੇ ਆਈਡੀਆ ਦੇ ਹਿਸਾਬ ਨਾਲ?
ਦੁੱਧ ਪਹਿਲੇ ਸੂਏ ਦਊਗੀ 13-14 ਕਿਲੋ, ਹੁਣ ਮੌਕੇ ਦਾ 8 ਕਿਲੋ ਬੋਲਾ, ਪਰਸੋਂ ਦੀ ਸੂਈ ਹੈ।
ਠੀਕ ਆ, 8 ਕਿਲੋ ਬੋਲਾ ਚਵਾ ਕੇ।
ਹਾਂ, ਜਮਾ ਕੱਟੀਆਂ ਪਹਿਲਾਂ ਦਾ ਬੱਚਾ ਨਹੀਂ ਵਜਾਉਂਦੀ। ਇਹਦਾ ਬਾਲਟੀ ਚ ਮੰਨ ਲਓ 3 ਕਿਲੋ ਹੁਣ ਕੱਢਦੇ ਆ, ਬਾਕੀ
8 ਕਿਲੋ ਤੋਂ ਸਟਾਰਟ ਆ, ਨਹੀਂ 4-5 ਤੋਂ ਹੁੰਦੀਆਂ ਨੇ ਸਟਾਰਟ।
ਹਾਂ।
ਬੰਨ ਲਾ ਵੀਰੇ। ਤੇ ਰੇਟ ਸੁਨੀਲ ਇਹਦਾ?
ਇਹਦਾ 1,25,000 ਹੈ ਜੀ।
1,25,000।
ਮੂੰਹ ਦੋ ਦੰਦ ਕੱਟੀ।
ਦੋ ਦੰਦ ਕੱਟੀ ਆ ਤੇ ਮਗਰ ਵੀ ਕੱਟੀ ਆ।
ਹਾਂ, ਮਗਰ ਵੀ ਕੱਟੀ।
ਰੇਟ ਵੀ ਮੈਨੂੰ ਜਾਇਜ਼ ਲੱਗਿਆ, ਕਿਉਂਕਿ 12-13 ਪਹਿਲੇ ਲੀਟਰ ਜਿਹੜੀ ਨੇ ਪਹਿਲੇ ਸੂਏ ਦੇਣਾ ਤਾਂ ਉਹਨੇ ਚੰਗੇ।
ਜਿਹੜੇ ਵੀ ਆਪਣੇ ਮਤਲਬ ਜਿਹੜੇ ਘਰੋਂ ਤੋਂ ਲਈਏ ਨਾ ਆਪਾਂ, ਇਹਦੀ ਮਾਂ ਦੇ ਮੰਨ ਲਓ 18 ਕਿਲੋ ਦੁੱਧ ਸੀ।
ਠੀਕ ਹੈ।
ਸੂਈ ਸੀ, ਤਿਆਰ ਸੀ ਕਿਲੋ। ਹਾਂ।
ਸਾਰੀਆਂ ਚੰਗੇ ਰਿਕਾਰਡ ਵਾਲੀਆਂ ਆ ਗਈਆਂ, ਠੰਡੀ ਸੀ ਦੋਸਤੋ ਪਹਿਲੇ ਸੂਏ ਨੇ।
ਜੇ ਮਰਜ਼ੀ ਹੱਥ ਲਾ ਲਓ, ਗਾਂ ਵਰਗੀ ਹੈ।
ਠੀਕ ਹੈ ਜੀ। ਅੱਗੇ ਸੁਨੀਲ ਬਾਈ?
ਆਹ ਹੈ ਜੀ।
ਇਹ ਕਿਵੇਂ ਆ ਗਈ?
ਇਹਨੂੰ ਤੀਜੇ ਮੰਨ ਲਓ, ਚੌਥੇ ਮੰਨ ਲਓ ਹੁਣ।
ਮੰਨ ਲਓ ਚੌਥੇ ਮੰਨ ਲਓ।
ਹਾਂ, ਮਾੜੀ ਹੈ ਲਿੱਸੀ।
ਲਿੱਸੀ ਆ ਗਈ ਦੋਸਤੋ। ਬਾਕੀ ਉਹੋ ਜਿਹਾ ਪਸ਼ੂ ਦਾ ਕਈ ਵਾਰੀ ਹੁੰਦਾ ਸਿਸਟਮ, ਕਿਉਂਕਿ ਬਾਈ ਇਹਦਾ ਤਾਂ ਖਰੀਦ ਵੇਚ ਦਾ ਹੀ ਕੰਮ ਆ, ਕਈ ਵਾਰੀ ਜੀ ਜੂ ਨਹੀਂ ਲੱਗਦਾ ਹੁੰਦਾ ਪਸ਼ੂ ਦਾ। ਹੋ ਸਕਦਾ ਤੁਹਾਡੇ ਕਿੱਲੇ ਤੇ ਜਾ ਕੇ ਪਸ਼ੂ ਰਾਜੀ ਹੋ ਜਾਏ ਤੇ ਉਹੋ ਜਿਹੇ ਰੇਟ ਹੋ ਜਾਂਦੇ ਨੇ, ਹਨਾ। ਸੁਨੀਲ, ਕੀ ਡਿਟੇਲ ਹੈ ਇਹਦੀ?
ਇਹਦੀ ਇਸ ਤੰਦਨਾ ਦੀ ਸੂਈ ਹੈ, ਮਗਰ ਕੱਟੀ ਹੈ।
ਮਗਰ ਕੱਟੀ ਹੈ।
ਮੌਕੇ ਤੇ 9 ਕਿਲੋ ਦੁੱਧ ਹੈ।
ਠੀਕ ਹੈ।
ਦੋਨੋਂ ਡੰਗਾਂ ਦਾ ਦੁੱਧ 12-13 ਕਿਲੋ ਖੁੱਲਾ ਪਾਊਗੀ।
ਠੀਕ ਆ। ਬਾਕੀ ਪਸ਼ੂ ਬਾਈ ਕੋਲੇ ਹੈਗੇ 20 ਬਾਈ, ਤੇ ਇੰਨੇ ਪਸ਼ੂ ਦੀ ਸਾਂਭ ਸੰਭਾਲ ਦਾ ਹੀ ਫਰਕ ਪੈ ਜਾਂਦਾ। ਠੀਕ ਆ। ਬਾਕੀ ਜਿਹੜੇ ਨੇ ਦੁੱਧ ਲੈਣਾ, ਆ ਦੇਖੋ, ਤਾਂ ਉਹ ਬੰਦੇ ਕੋਲੇ ਦੁੱਧ ਜਾ ਕੇ ਪਸ਼ੂ ਵਧ ਹੀ ਜਾਂਦਾ ਹੁੰਦਾ। ਸੁਨੀਲ, ਰੇਟ ਇਹਦਾ ਜਾਇਜ਼ ਆ?
ਇਹਦਾ 82,000 ਰੁਪਇਆ ਜੀ।
82,000 ਰੁਪਏ ਦੋਸਤੋ। ਜਿਹੋ ਜਿਹਾ ਪਸ਼ੂ, ਜਿਹੋ ਜਿਹੀ ਚੀਜ਼, ਉਹੋ ਜਿਹਾ ਰੇਟ ਬਾਈ ਸੁਨੀਲ ਕੋਲੇ। ਤੇ ਬਾਕੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੁਨੀਲ ਦੇ
ਬਾਕੀ ਇਹ ਕਰਦੀਆਂ ਮੱਝਾਂ, ਮਾੜਾ ਮਾਰ ਦੋ ਕੈਮਰਾ।
ਬਾਕੀ ਇਹ ਚੰਗੀਆਂ ਮੱਝੀਆਂ ਆਈਆਂ, ਫੁੱਲ ਹਾਈਟ ਲੈਂਥ ਦੀਆਂ, ਘਰ ਦੀਆਂ ਸੁਨੀਲ ਕੋਲੇ। ਆਹ ਦੇਖ ਲਓ ਸਾਰੀਆਂ। ਤੇ ਇਹ ਹੋ ਗਏ ਮਤਲਬ 10 ਕੁ ਨਗ ਹੋ ਗਏ ਸੁਨੀਲ ਸੇਲ ਵਾਲੇ, ਹਨਾ?
ਹਾਂ, 10 ਕੁ ਨਗ ਹੈ।
ਠੀਕ ਹੈ।
ਇੱਕ ਗਾਂ ਰਹਿ ਗਈ ਆਪਣੀ।
ਗਾਂ ਕਰ ਦਿੰਨੇ ਆਪਾਂ।
ਹਾਂਜੀ।
ਸੁਨੀਲ, ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ।
ਲੋਕੇਸ਼ਨ ਆਪਣਾ ਪਿੰਡ ਗੰਗਾ ਜੀ, ਜ਼ਿਲ੍ਹਾ ਸਿਰਸਾ, ਤਹਿਸੀਲ ਡੱਬਵਾਲੀ।
ਤਹਿਸੀਲ
ਮੋਬਾਈਲ ਨੰਬਰ ਆਪਣਾ 95885 95429।
95885 95429। ਡੱਬਵਾਲੀ 20-22 ਕਿਲੋਮੀਟਰ।
ਹਾਂ, ਤੇ ਸਰਸਾ 45।
ਰੋਡ ਕਿਹੜਾ ਰਹਿ ਜਾਂਦਾ ਮੇਨ ਇਹ?
ਮੇਨ ਰੋਡ ਆ ਉਹ ਸੰਗਰੀਆ ਰੋਡ ਵੱਜਦਾ, ਹਨੂੰਮਾਨਗੜ੍ਹ।
ਵੱਜਦਾ, ਉਹ ਤੋਂ 2 ਕਿਲੋਮੀਟਰ 3 ਕੁ ਥੱਲੇ ਆ ਨਾ?
ਬਸ ਹਾਂ, ਮੰਨ ਲਓ 7 ਕਿਲੋਮੀਟਰ ਹੈ, ਜਿਵੇਂ ਵੱਡੀ ਨਹਿਰ ਹੈ ਜਿਹੜੀ।
ਵੱਡੀ ਨਹਿਰ ਦੇ ਨਾਲ ਨਾਲ।
ਵੱਡੀ ਨਹਿਰ ਦੇ ਨਾਲ ਨਾਲ ਸੜਕ ਆਉਂਦੀ ਹੈ ਆਪਣੇ
ਬਾਕੀ ਬਾਈ ਨੂੰ WhatsApp ਤੇ ਲੋਕੇਸ਼ਨ ਵੀ ਮੰਗਾ ਸਕਦਾ।
ਹਾਂ।
ਜੇ ਕੋਈ ਪਸ਼ੂ ਪਸੰਦ ਆਉਂਦਾ ਆਪਣੀ ਵੀਡੀਓ ਦੇਖ ਕੇ ਤੇ ਬਾਈ ਨੂੰ ਦੱਸ ਦਿਓ ਵੀ ਆਹ ਨੰਬਰ ਵਾਲਾ ਪਸ਼ੂ ਨਾ, ਦੁਬਾਰੇ ਬਾਈ ਤੋਂ ਤੁਸੀਂ ਦੇਖ ਵੀ ਸਕਦੇ ਹੋ। ਤੇ ਠੀਕ ਹੈ ਵੀਰੇ।